ਪੰਜਾਬ ਸਰਕਾਰ ਤੇ ਇਲਜ਼ਾਮ ਲੱਗੇ ਨੇ ਕਿ ਜਿਹੜੇ ਸਰਕਾਰ ਦੇ ਵੱਖ-ਵੱਖ ਅਦਾਰਿਆਂ ਦੇ ਵਿੱਚ ਕੱਚੇ ਕਾਮੇ ਨੇ, ਉਹਨਾਂ ਦੇ ਜਿਹੜੇ ਮਿਹਨਤਾਨਾ ਵਧਾਇਆ ਗਿਆ, ਜਿਸ ਨੂੰ DC rate ਆਖਿਆ ਜਾਂਦਾ, ਉਹ ਸਿਰਫ ਤੇ ਸਿਰਫ ਉਸ ਨੂੰ ਕੋਝਾ ਮਜ਼ਾਕ ਹੀ ਆਖਿਆ ਜਾ ਸਕਦਾ ਹੈ। ਪੰਜਾਬ ਦੀ ਰਾਜਧਾਨੀ ਦੀ ਗੱਲ ਚੰਡੀਗੜ੍ਹ ਦੀ ਕੀਤੀ ਜਾਵੇ, ਗਵਾਂਢੀ ਸੂਬੇ ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ ਉੱਥੇ DC rate Punjab ਨਾਲੋਂ ਕਈ ਹਿੱਸੇ ਜ਼ਿਆਦਾ ਹੈ। ਸਾਲ ਦੇ ਵਿੱਚ ਦੋ ਵਾਰਾਂ ਇਹ ਮਿਨੀਮਮ ਵੇਜ ਵਧਾਏ ਜਾਂਦੇ ਨੇ ਤੇ ਜਿਹੜੇ 1 ਅਪ੍ਰੈਲ ਤੋਂ ਲਾਗੂ ਹੁੰਦੇ ਨੇ ਤੇ ਫਿਰ 1 ਅਕਤੂਬਰ ਨੂੰ ਲਾਗੂ ਹੁੰਦੇ ਨੇ। ਸਰਕਾਰ ਨੇ 1 ਅਪ੍ਰੈਲ ਤੋਂ ਲਾਗੂ ਕਰਨੇ ਸੀ, ਉਹ ਜਾ ਕੇ ਹੁਣ 7ਵੇਂ ਮਹੀਨੇ ਦੀ 17 ਜੁਲਾਈ ਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਤੇ ਵਧਾਏ ਨੇ 50 ਰੁਪਏ ਤੋਂ ਲੈ ਕੇ 175 ਰੁਪਏ ਤੱਕ, ਜੋ ਵੱਖ-ਵੱਖ ਕੈਟਾਗਰੀ ਆ। ਤੇ ਜਿਸ ਦੇ ਚੱਲਦਿਆਂ ਪੰਜਾਬ ਦੇ ਇਹ ਕੱਚੇ ਕਾਮੇ ਸਰਕਾਰ ਤੋਂ ਖਫਾ ਨੇ। ਇਹਨਾਂ ਵਿੱਚ ਜਿਹੜੇ ਆ ਜਾਂਦੇ ਨੇ, ਉਹ ਨੇ temporary worker, contractual worker, outsource ਰਾਹੀਂ ਭਰਤੀ ਕੀਤੇ ਜਾਂਦੇ ਇੱਕ ਮੁਲਾਜ਼ਮ, ਅਡੌਕ, ਡੇਲੀ ਵੇਜ ਤੇ ਸਰਕਾਰ ਦੇ ਸਾਰੇ ਅਦਾਰੇ, ਸਰਕਾਰ ਦੀਆਂ ਕਾਰਪੋਰੇਸ਼ਨਾਂ, ਪੁੱਡਾ, ਗਮਾਡਾ ਤੇ ਜੋ ਵੀ ਪੰਜਾਬ ਦੇ ਬੋਰਡ ਤੇ ਕਾਰਪੋਰੇਸ਼ਨ, ਬਿਜਲੀ ਬੋਰਡ, ਇੱਥੋਂ ਤੱਕ ਕਿ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਇਹ ਮੁਲਾਜ਼ਮ ਰੱਖੇ ਜਾਂਦੇ ਨੇ। ਇਹਨਾਂ ਦੇ ਜਿਹੜੇ 6 ਮਹੀਨੇ ਬਾਅਦ ਮਿਹਨਤਾਨਾ ਵਧਾਉਣਾ ਸੀ, ਉਹ ਨਿਗੂਣਾ ਵਧਾਇਆ, ਇਹ ਸਰਕਾਰ ਤੇ ਦੋਸ਼ ਮੜ੍ਹੇ ਗਏ ਨੇ। ਮੁਲਾਜ਼ਮ ਤੇ ਇਹ ਵੀ ਕਹਿੰਦੇ ਨੇ ਕਿ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਆਊਟਸੋਰਸ ਰਾਹੀਂ ਭਰਤੀ ਕੀਤੇ ਜਾਂ ਫਿਰ ਕੱਚਾ ਸ਼ਬਦ ਰਹਿਣ ਹੀ ਨਹੀਂ ਦੇਣਾ ਤੇ 1 ਅਪ੍ਰੈਲ ਤੋਂ ਵਾਧਾ ਕਰਨਾ ਸੀ, ਪਰ ਵਾਧਾ ਹੁਣ ਜਾ ਕੇ ਸਰਕਾਰ ਨੇ 17 ਜੁਲਾਈ ਨੂੰ ਕੀਤਾ ਤੇ ਉਹ ਵੀ ਮੁਲਾਜ਼ਮ ਦੱਸਦੇ ਨੇ ਕਿ ਇਹ ਸਿਰਫ ਮਜ਼ਾਕ ਹੀ ਹੈ, ਕਿਉਂਕਿ ਜੋ 165 ਰੁਪਏ ਦਾ ਇਹ ਵਾਧਾ ਕੇਵਲ ਕੀਤਾ ਗਿਆ, ਜਦ ਕਿ ਪੰਜਾਬ ਦੇ ਵਿੱਚ ਜਿਹੜੀ ਕਲਰਕ ਦੀ ਤਨਖਾਹ ਉਹ ਕੋਈ 18,000 ਰੁਪਇਆ ਤੇ ਚੰਡੀਗੜ੍ਹ ਦੇ ਵਿੱਚ ਕਲਰਕ ਦੀ ਤਨਖਾਹ 30,000 ਰੁਪਈਆ ਤੇ ਜਦ ਕਿ ਪੰਜਾਬ ਦੇ ਵਿੱਚ 14,500 ਤੋਂ ਲੈ ਕੇ 18,000 ਰੁਪਏ ਤੱਕ ਹੁੰਦੀ ਆ। ਇਹ ਜਿਹੜੇ ਮੁਲਾਜ਼ਮ ਨੇ, ਇਹਨਾਂ ਨੇ ਸਰਕਾਰ ਤੇ ਦੋਸ਼ ਮੜ੍ਹੇ ਨੇ ਕਿ ਆਖਰ ਸਾਡੇ ਨਾਲ ਇਹ ਮਜ਼ਾਕ ਕਿਉਂ? ਹੁਣ ਹੋਰ ਤਫਸੀਲ ਦੇ ਨਾਲ ਦੱਸਦੇ ਨੇ ਕਿ ਪੰਜਾਬ 'ਚ ਚਾਹੇ ਮਿਊਨਿਸਪਲ ਕਾਰਪੋਰੇਸ਼ਨ ਜਾਂ ਹੋਰ ਜਿਹੜੇ ਅਦਾਰੇ ਨੇ, ਉੱਥੇ ਇਹ ਮੁਲਾਜ਼ਮ ਰੱਖੇ ਜਾਂਦੇ ਨੇ ਤੇ ਸਰਕਾਰਾਂ ਦੇ ਮਹਿਕਮੇ ਜੋ ਆਊਟਸੋਰਸ ਰਾਹੀਂ ਮੁਲਾਜ਼ਮ ਜਾਂ ਠੇਕੇਦਾਰ ਜਾਂ ਫਿਰ ਕਿਸੇ ਆਊਟਸੋਰਸ ਕੰਪਨੀ ਰਾਹੀਂ ਰੱਖੇ ਜਾਂਦੇ ਨੇ, ਉਹ DC rate ਜਿਹੜਾ ਵਾ ਉਹ ਬਹੁਤ ਹੀ ਨਿਗੂਣਾ। ਹੁਣ ਜਿਹੜੀ ਕੈਟਾਗਰੀ ਏ ਵਾ, ਕੈਟਾਗਰੀ ਏ ਦੇ ਵਿੱਚ ਅਕਾਊਂਟੈਂਟ ਵਗੈਰਾ ਪੱਧਰ ਦੇ ਮੁਲਾਜ਼ਮ ਆ ਜਾਂਦੇ ਨੇ। ਕੈਟਾਗਰੀ ਜਿਹੜੀ ਬੀ ਆ, ਜਿਸ ਨੂੰ ਸਟਾਫ ਕੈਟਾਗਰੀ ਬੀ ਜਿਹੜਾ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਚ ਕਲਰਕ, ਵਾਰਡਨ ਲੈਵਲ ਦੇ ਮੁਲਾਜ਼ਮ ਆ ਜਾਂਦੇ ਨੇ।
ਸੀ ਕੈਟਾਗਰੀ ਦੇ ਵਿੱਚ ਪੀਅਨ, ਮਾਲੀ, ਸੇਵਾਦਾਰ ਆ ਜਾਂਦੇ ਨੇ ਤੇ ਡੀ ਕੈਟਾਗਰੀ ਦੇ ਵਿੱਚ ਸਫਾਈ ਕਰਮਚਾਰੀ ਆ ਜਾਂਦੇ ਨੇ। ਹੁਣ ਅਗਰ ਏ ਕੈਟਾਗਰੀ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਜਿਹਨੂੰ ਅਕਾਊਂਟੈਂਟ ਲੈਵਲ ਦੇ ਮੁਲਾਜ਼ਮ ਹੁੰਦੇ ਨੇ, ਉਹਨਾਂ 'ਚ ਪੰਜਾਬ ਦੇ ਵਿੱਚ ਹੁਣ ਜਿਹੜੇ ਨਵੇਂ DC rate ਵਧਾਏ ਗਏ ਨੇ, 16,069 ਰੁਪਏ ਵਧਾਏ ਗਏ ਨੇ, ਜਦ ਕਿ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਕਰੀਬ 36,000 ਅਕਾਊਂਟੈਂਟ ਨੂੰ ਤਨਖਾਹ ਮਿਲਦੀ ਆ। ਅਗਰ ਪੰਜਾਬ ਦੇ ਵਿੱਚ ਕਲਰਕ ਕੈਟਾਗਰੀ ਦੀ ਗੱਲ ਕੀਤੀ ਜਾਏ, ਜੋ ਬੀ ਕੈਟਾਗਰੀ ਆਉਂਦੀ ਆ, ਉਹ ਪੰਜਾਬ ਦੇ ਕਲਰਕਾਂ ਨੂੰ 14,399 ਰੁਪਏ ਮਿਲਦੇ ਨੇ, ਜਦ ਕਿ ਚੰਡੀਗੜ੍ਹ, ਜਿਸ ਨੂੰ ਪੰਜਾਬ ਦੀ ਰਾਜਧਾਨੀ ਕਿਹਾ ਜਾਂਦਾ ਹੈ, ਉਹ ਉੱਥੇ 30,000 ਰੁਪਇਆ ਮਿਲਦਾ। ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਸਟਾਫ ਕੈਟਾਗਰੀ ਸੀ ਆ, ਉਹਨਾਂ ਨੂੰ DC rate 12,899 ਰੁਪਏ ਮਿਲਦਾ, ਜਦ ਕਿ ਚੰਡੀਗੜ੍ਹ ਦੇ ਵਿੱਚ 18,000 ਤੋਂ ਜਿਹੜੀ ਆ ਉਹ ਸ਼ੁਰੂਆਤ ਹੁੰਦੀ ਆ। ਹਰਿਆਣੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਉੱਥੇ ਜਿਹੜੀ ਸੀ ਕੈਟਾਗਰੀ ਆ, ਉਹ ਵੀ ਕੋਈ 19,000 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਲੇਕਿਨ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਪੰਜਾਬ ਸਰਕਾਰ ਹੀ ਧੱਕਾ ਕਰ ਰਹੀ ਆ। ਪੰਜਾਬ ਦੇ ਵਿੱਚ ਕਰੀਬ ਇਹ ਜਿਹੜੇ contractual, daily wage, ad hoc, outsource ਰਾਹੀਂ ਇਹ ਮੁਲਾਜ਼ਮ ਜਿਹੜੇ ਭਰਤੀ ਕੀਤੇ ਜਾਂਦੇ ਨੇ, ਜਿਨ੍ਹਾਂ ਨੂੰ ਕੱਚੇ ਕਾਮੇ ਵੀ ਕਿਹਾ ਜਾਂਦਾ, ਇਹਨਾਂ ਦੀ ਗਿਣਤੀ ਕਰੀਬ ਪੰਜਾਬ 'ਚ 30,000 ਤੋਂ ਜ਼ਿਆਦਾ ਦੱਸੀ ਜਾਂਦੀ ਹੈ। ਔਰ ਦੂਜੀ ਗੱਲ ਹੈ ਕਿ ਕਈ ਅਜਿਹੇ ਮੁਲਾਜ਼ਮ ਆ ਜਿਨ੍ਹਾਂ ਨੂੰ 8-8 ਸਾਲ ਹੋ ਚੁੱਕੇ ਨੇ, ਲੇਕਿਨ ਤਨਖਾਹ ਹਰ ਮਹੀਨੇ ਜਿਹੜੀ ਆ, ਜਿਸ ਤਰ੍ਹਾਂ ਹੁਣ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਉਹਦੇ 'ਚ 165 ਰੁਪਈਏ ਹੀ ਵਧਾਏ ਗਏ ਨੇ, ਜਦ ਕਿ ਚੰਡੀਗੜ੍ਹ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਉੱਥੇ ਤਨਖਾਹ ਡੇਲੀ ਵੇਜ ਦੀ ਜ਼ਿਆਦਾ। ਜਿਹੜਾ ਚੰਡੀਗੜ੍ਹ ਦੇ ਵਿੱਚ ਸਫਾਈ ਕਰਮਚਾਰੀ 18,000 ਰੁਪਈਆ ਤਨਖਾਹ DC rate ਮੁਤਾਬਕ ਲੈ ਰਿਹਾ ਤੇ ਪੰਜਾਬ ਦੇ ਵਿੱਚ ਜਿਹੜਾ ਅਕਾਊਂਟੈਂਟ ਆ, ਉਹ ਚੰਡੀਗੜ੍ਹ ਦੇ ਸਫਾਈ ਕਰਮਚਾਰੀ ਦੇ ਬਰਾਬਰ ਆ। ਜਿੱਥੇ 18,000 ਰੁਪਏ ਇੱਕ ਸਫਾਈ ਕਰਮਚਾਰੀ ਨੂੰ ਤਨਖਾਹ ਮਿਲਦੀ ਆ DC rate ਤੇ, ਤੇ ਪੰਜਾਬ ਦੇ ਵਿੱਚ ਅਕਾਊਂਟੈਂਟ ਨੂੰ ਜਿਹੜੀ ਤਨਖਾਹ ਵਾ, ਉਹ 16,069 ਰੁਪਏ ਮਿਲਦੀ ਆ, ਜਦ ਕਿ ਜਿਹੜਾ ਅਕਾਊਂਟੈਂਟ ਆ ਪੰਜਾਬ ਦੇ ਵਿੱਚ, ਉਹ ਕੋਈ MCA, BCA, BA, MA ਤੱਕ ਦੇ ਜਿਹੜੇ ਮੁਲਾਜ਼ਮ ਨੇ ਮੁੰਡੇ, ਉਹ ਬਤੌਰ ਅਕਾਊਂਟੈਂਟ ਕੰਮ ਕਰ ਰਹੇ ਨੇ। ਤੇ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜਿਹੜਾ ਸੇਵਾਦਾਰ ਆ, ਸਫਾਈ ਕਰਮਚਾਰੀ ਆ, ਜਿਹੜਾ ਪੰਜਵੀਂ ਪਾਸ ਵੀ ਹੋ ਸਕਦਾ, ਅੱਠਵੀਂ ਪਾਸ ਵੀ ਹੋ ਸਕਦਾ, 10ਵੀਂ ਪਾਸ ਵੀ ਹੋ ਸਕਦਾ, ਉਹਨੂੰ 18,000 ਰੁਪਏ ਮਿਲਦੇ ਨੇ। ਤੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਦਫ਼ਤਰਾਂ ਵਿੱਚ ਕੰਮ ਕਰਨ ਵਾਲਾ ਸਫਾਈ ਸੇਵਕ ਮੁਲਾਜ਼ਮ ਪੰਜਾਬ ਦੇ ਵਿੱਚ graduate, post graduate, technical course ਜਾਂ ਡਿਗਰੀ ਹੋਲਡਰ ਚੰਡੀਗੜ੍ਹ ਦੇ ਸਫਾਈ ਕਰਮਚਾਰੀ ਦੇ ਬਰਾਬਰ DC rate ਦੇ ਤਹਿਤ ਤਨਖਾਹ ਲੈ ਰਿਹਾ।
6 ਮਹੀਨੇ ਦੇ ਵਿੱਚ ਇਹ ਸਰਕਾਰ ਨੇ ਰਿਵਾਈਜ਼ ਕਰਨਾ। ਸਾਲ ਦੇ ਵਿੱਚ ਦੋ ਵਾਰ ਰਿਵਾਈਜ਼ ਹੁੰਦਾ, ਇੱਕ ਅਪ੍ਰੈਲ ਦੇ ਵਿੱਚ, ਇੱਕ ਸਤੰਬਰ ਦੇ ਵਿੱਚ। ਤੇ ਚੋਣ ਜਾਬਤਾ ਪੰਜਾਬ 'ਚ ਲੱਗ ਗਿਆ ਸੀ, 1 ਅਪ੍ਰੈਲ ਤੋਂ ਲਾਗੂ ਨਹੀਂ ਸਰਕਾਰ ਨੇ ਕੀਤਾ। ਹੁਣ ਜਾ ਕੇ ਇੱਕ ਨੋਟੀਫਿਕੇਸ਼ਨ 17 ਜੁਲਾਈ ਨੂੰ ਕੀਤੀ ਹੈ ਤੇ ਹਾਲਾਂਕਿ 4 ਮਹੀਨੇ ਬਾਅਦ ਇਹ ਦੇਰੀ ਦੇ ਨਾਲ ਇਹ ਵਾਧਾ ਕੀਤਾ ਗਿਆ, ਲੇਕਿਨ ਨਿਗੂਣਾ, ਜਿਸ ਕਰਕੇ ਮੁਲਾਜ਼ਮ ਪਰੇਸ਼ਾਨ। ਹਾਲਾਂਕਿ ਸਰਕਾਰ ਨੇ ਨੋਟੀਫਿਕੇਸ਼ਨ ਦੇ ਵਿੱਚ ਜ਼ਰੂਰ ਲਿਖਿਆ ਕਿ ਬਕਾਇਆ ਵੀ 4 ਮਹੀਨਿਆਂ ਦਾ ਦਿੱਤਾ ਜਾਏਗਾ, ਲੇਕਿਨ ਮੁਲਾਜ਼ਮਾਂ ਨੂੰ ਆਸ ਨਹੀਂ ਆ ਕਿ ਪਹਿਲਾਂ ਵੀ ਇਦਾਂ ਹੀ ਸਰਕਾਰ ਜਾਂ ਜਿਨ੍ਹਾਂ ਕੰਪਨੀਆਂ ਨੇ ਆਊਟਸੋਰਸ ਰਾਹੀਂ ਠੇਕੇ ਹਾਸਲ ਕੀਤੇ ਹੁੰਦੇ ਨੇ, ਉਹ ਬਾਅਦ ਚ ਮੁਲਾਜ਼ਮਾਂ ਨਾਲ ਠੱਗੀ ਮਾਰ ਜਾਂਦੇ। ਹੁਣ ਜਿਹੜੀ ਸਰਕਾਰ ਨੇ ਨੋਟੀਫਿਕੇਸ਼ਨ ਕੀਤੀ ਹੈ, ਉਹਦੇ ਚ ਲਿਖਿਆ ਹੈਗਾ adjustment of minimum wages rates ਜਿਹੜੇ ਵਧਾਏ ਗਏ ਨੇ, ਉਹ 1 ਮਾਰਚ 2024 ਨੂੰ ਵਧਾਉਣਾ ਸੀ, ਲੇਕਿਨ ਜਿਹੜਾ ਨੋਟੀਫਿਕੇਸ਼ਨ ਹੁਣ ਜਾ ਕੇ 4 ਮਹੀਨੇ ਬਾਅਦ ਦੇਰੀ ਦੇ ਨਾਲ ਕੀਤਾ ਗਿਆ, ਜਿਸ ਕਰਕੇ ਕਿਉਂਕਿ ਸਰਕਾਰ ਦਾ ਮੰਨਣਾ ਹੈ ਕਿ ਜਿਹੜਾ ਚੋਣ ਜਾਬਤਾ ਲੱਗਾ ਹੋਇਆ। ਹੁਣ ਜਿਹੜੇ ਸਟਾਫ ਕੈਟਾਗਰੀ ਜਿਸ ਦੀ ਅਸੀਂ ਗੱਲ ਕਰਦੇ ਹਾਂ, ਜਿਹੜਾ 2023 ਦੇ ਵਿੱਚ ਸੀ, ਉਹਨਾਂ ਦਾ DC rate ਸੀ 15,906 ਰੁਪਏ, ਹੁਣ ਵਧਾ ਕੇ 16,069 ਕਰ ਦਿੱਤਾ ਗਿਆ, ਕਰੀਬ 16,069 ਰੁਪਏ ਕੀਤਾ ਗਿਆ, ਜੋ ਕਿ 165 ਰੁਪਏ ਹੀ ਵਾਧਾ ਕੀਤਾ ਗਿਆ। ਸਟਾਫ ਕੈਟਾਗਰੀ ਬੀ ਦੇ ਵਿੱਚ ਜਿਹੜਾ 2023 ਦੇ ਵਿੱਚ ਉਹਨਾਂ ਨੂੰ ਤਨਖਾਹ ਮਿਲਦੀ ਸੀ DC rate, ਉਹ 14,236 ਰੁਪਏ ਸੀ, ਹੁਣ ਸਰਕਾਰ ਨੇ ਵਧਾ ਕੇ 14,399 ਰੁਪਏ ਕਰ ਦਿੱਤੀ ਹੈ। ਸਟਾਫ ਕੈਟਾਗਰੀ ਸੀ ਦੇ ਵਿੱਚ ਜਿਹੜੀ 2023 ਦੇ ਵਿੱਚ ਉਹਨਾਂ ਨੂੰ ਡੇਲੀ ਵੇਜ ਮੰਥਲੀ ਤਨਖਾਹ ਜਾਂ DC rate ਤਹਿਤ ਤਨਖਾਹ ਮਿਲਦੀ ਸੀ, ਉਹ 12,736 ਰੁਪਏ, ਹੁਣ ਵਧਾ ਕੇ 12,899 ਰੁਪਏ ਕਰ ਦਿੱਤੀ ਹੈ। ਸਟਾਫ ਕੈਟਾਗਰੀ ਡੀ ਦੀ ਗੱਲ ਕੀਤੀ ਜਾਵੇ, 2023 ਦੇ ਵਿੱਚ ਸਫਾਈ ਕਰਮਚਾਰੀਆਂ ਨੂੰ DC rate ਮੁਤਾਬਕ 11,536 ਰੁਪਏ ਮਿਲਦੇ ਸੀ ਤੇ ਹੁਣ ਜਾ ਕੇ ਸਰਕਾਰ ਨੇ ਵਾਧਾ 11,699 ਰੁਪਏ ਕਰ ਦਿੱਤਾ ਹੈਗਾ। ਇਹ ਸਰਕਾਰ ਤੇ ਹੁਣ ਲੱਗ ਰਹੇ ਨੇ ਕਿ ਮਜ਼ਾਕ ਕੀਤਾ ਜਾ ਰਿਹਾ ਹੈਗਾ, ਉਹ ਜਦ ਕਿ ਉਹ ਕਈ 8-8 ਸਾਲਾਂ ਤੋਂ ਕੰਮ ਕਰ ਰਹੇ ਨੇ ਔਰ ਚੰਡੀਗੜ੍ਹ ਪੈਟਰਨ ਤੇ ਜਿਹੜਾ ਵਾ ਉਹ DC rate ਮਿਲਣਾ ਚਾਹੀਦਾ। ਹੁਣ ਸਵਾਲ ਆ ਕਿ ਅਗਰ ਚੰਡੀਗੜ੍ਹ ਦੇ ਵਿੱਚ DC rate ਦਿੱਤਾ ਜਾ ਰਿਹਾ ਵਾ ਮੁਲਾਜ਼ਮਾਂ ਨੂੰ, ਫਿਰ ਪੰਜਾਬ ਦੇ ਵਿੱਚ ਕਿਉਂ ਨਹੀਂ ਦਿੱਤਾ ਜਾ ਰਿਹਾ? ਮੋਟੇ ਤੌਰ ਤੇ ਮਸਲਾ ਹੈ ਕਿ ਪੰਜਾਬ ਦੇ ਜਿਹੜਾ ਵਪਾਰੀ ਤਬਕਾ, ਜਿਹੜੇ ਫੈਕਟਰੀਆਂ ਵਾਲੇ ਨੇ, ਉਦਯੋਗਪਤੀ ਨੇ, ਸਰਕਾਰ ਉਹਨਾਂ ਦੇ ਮੁਤਾਬਕ ਚੱਲਦੀ ਹੈ, ਕਿਉਂਕਿ ਜੇ ਸਰਕਾਰ ਨੇ ਚੰਡੀਗੜ੍ਹ ਦੇ ਬਰਾਬਰ DC rate ਵਧਾ ਦਿੱਤੇ ਤਾਂ ਪੰਜਾਬ 'ਚ ਜਿਹੜਾ ਕਾਰੋਬਾਰੀ ਤਬਕਾ ਵਾ, ਅਮੀਰ ਤਬਕਾ ਵਾ, ਜਿਹੜੇ ਲੋੜ ਪੈਣ ਤੇ ਸਰਕਾਰਾਂ ਨੂੰ ਚੋਣਾਂ ਵੇਲੇ ਫੰਡ ਵੀ ਦਿੰਦੇ ਨੇ, ਫਿਰ ਉਹਨਾਂ ਨੂੰ ਵੀ 18-18 ਹਜ਼ਾਰ ਰੁਪਈਆ ਦੇਣਾ ਪਊਗਾ। ਜਿਵੇਂ ਚੰਡੀਗੜ੍ਹ ਦੇ ਵਿੱਚ ਜਿਹੜਾ DC rate ਇੱਕ ਪੀਐਨ ਨੂੰ, ਸੇਵਾ ਕਰਮਚਾਰੀ, ਜਿਹੜਾ ਸਫਾਈ ਕਰਮਚਾਰੀ ਹੈ, ਉਹਨੂੰ ਅਗਰ 18,000 ਰੁਪਏ ਮਿਲਦੇ ਨੇ ਤੇ ਲਾਜ਼ਮੀ ਤੌਰ ਤੇ ਫਿਰ ਪੰਜਾਬ ਦੇ ਵਿੱਚ ਇਹੋ ਰੇਟ ਲਾਗੂ ਹੋ ਜਾਣੇ ਆ। ਇਸੇ ਕਰਕੇ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਮੁਕਾਬਲੇ DC rate ਘੱਟ ਨੇ, ਕਿਉਂਕਿ ਪੰਜਾਬ ਦੇ ਵਿੱਚ ਉਦਯੋਗਪਤੀਆਂ ਦੇ ਦਬਾਅ ਹੇਠ ਸਰਕਾਰਾਂ ਕੰਮ ਕਰਦੀਆਂ ਰਹੀਆਂ ਨੇ, ਚਾਹੇ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਚਾਹੇ ਅਕਾਲੀਆਂ ਦੀ ਸੀ, ਭਾਜਪਾਈਆਂ ਦੀ ਸੀ ਸਾਂਝੇ ਤੌਰ ਤੇ, ਜਾਂ ਫਿਰ ਕਾਂਗਰਸ ਪਾਰਟੀ, ਜਾਂ ਫਿਰ ਹੁਣ Aam Aadmi Party। DC rate Punjab ਦੇ ਵਿੱਚ ਅਕਸਰ ਹੀ ਉਦਯੋਗਪਤੀਆਂ ਦੇ ਕਹਿਣ ਤੇ ਹੀ ਲਾਗੂ ਕੀਤੇ ਜਾਂਦੇ ਨੇ। ਅਗਰ ਨਾ ਕੀਤੇ ਜਾਂਦੇ ਲਾਗੂ ਤੇ ਲਾਜ਼ਮੀ ਤੌਰ ਤੇ ਜੇ ਪੰਜਾਬ ਦੇ ਵਿੱਚ ਇੱਕ ਸਫਾਈ ਕਰਮਚਾਰੀ ਨੂੰ 12,899 ਮਿਲਦੇ ਨੇ ਤੇ ਫਿਰ ਚੰਡੀਗੜ੍ਹ ਦੇ ਵਿੱਚ 18,000 ਰੁਪਈਆ ਕਿਉਂ? ਤੇ ਚੰਡੀਗੜ੍ਹ ਦੇ ਵਿੱਚ ਸਫਾਈ ਕਰਮਚਾਰੀ ਨੂੰ, ਜਿਸ ਨੂੰ DC rate ਮੁਤਾਬਕ 18,000 ਰੁਪਏ ਪ੍ਰਤੀ ਮਹੀਨਾ ਤਨਖਾਹ ਮਿਲਦੀ ਆ, ਤੇ ਪੰਜਾਬ ਵਿੱਚ ਜਿਹੜੇ ਡਿਗਰੀ ਹੋਲਡਰ ਨੇ, ਅਕਾਊਂਟੈਂਟ ਲੈਵਲ ਦੇ ਮੁਲਾਜ਼ਮ, ਉਹਨਾਂ ਨੂੰ 16,069 ਰੁਪਏ। ਦੇਖਦੇ ਹਾਂ ਕਿ ਮੁਲਾਜ਼ਮ ਜੇ ਸਰਕਾਰ ਦੇ ਵਿਰੋਧ ਦੇ ਵਿੱਚ ਜਾ ਕੇ ਕਲਮ ਛੋੜ ਹੜਤਾਲ ਕਰਦੇ ਨੇ ਤੇ ਫਿਰ ਸਰਕਾਰ ਵਾਸਤੇ ਮੁਸੀਬਤ ਹੋਏਗੀ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।